ਤਾਂ ਉਹ ਉਹਨਾਂ ਦੀ ਪੜ੍ਹਾਈ ਲਈ ਪੇਮੈਂਟ ਭੇਜਦੇ ਨੇ, ਉਹਨਾਂ ਨੂੰ ਪੜ੍ਹਾਉਂਦੇ ਨੇ। ਠੀਕ। ਜੈ ਮਾਤਾ ਦੀ ਦੋਸਤੋ, ਗੱਲ ਕਰਾਂਗਾ ਮੇਰਾ ਦੋਸਤ ਸੁਖਵਿੰਦਰ ਸਿੰਘ ਆਸਟ੍ਰੇਲੀਆ ਤੋਂ, ਜਿਨ੍ਹਾਂ ਨਾਲ ਮੇਰੀ ਦੋਸਤੀ 2006 ਤੋਂ ਲਗਭਗ ਹੈ। 2006 ਤੋਂ ਵੀ ਪਹਿਲਾਂ ਦੀ ਹੈ, ਨੀਅਰ ਅਬਾਊਟ ਕਾਫੀ ਸਾਲ ਹੋ ਗਏ। ਔਰ ਦੋਸਤੀ ਵੀ ਐਸੀ ਦੋਸਤੀ ਜਿਵੇਂ ਭਰਾਵਾਂ ਤੋਂ ਵੱਧ ਕੇ ਹੈ। ਇੰਨੇ ਕੁ ਹੈਲਪਫੁਲ ਇਨਸਾਨ ਨੇ, ਇੰਨੇ ਕੁ ਹੈਲਪਫੁਲ ਇਨਸਾਨ ਨੇ ਉਹ, ਜਿਵੇਂ ਕਿ ਇੱਥੇ ਕੋਈ ਬੱਚਾ ਪੜ੍ਹ ਨਹੀਂ ਸਕਦਾ, ਉਹਨਾਂ ਨੂੰ ਪੜ੍ਹਾਈ ਵਾਸਤੇ ਯਾਨੀ ਕਿ ਕੋਈ ਲੋੜ ਹੈ ਤਾਂ ਉਹ ਉਹਨਾਂ ਦੀ ਪੜ੍ਹਾਈ ਲਈ ਪੇਮੈਂਟ ਭੇਜਦੇ ਨੇ, ਉਹਨਾਂ ਨੂੰ ਪੜ੍ਹਾਉਂਦੇ ਨੇ। ਠੀਕ ਹੈ। ਕਿਸੇ ਨੂੰ ਰਾਸ਼ਨ ਦੀ ਜ਼ਰੂਰਤ ਹੁੰਦੀ ਹੈ ਤਾਂ ਉਹਨਾਂ ਨੂੰ ਰਾਸ਼ਨ ਦਿੰਦੇ ਨੇ। ਮੈਂ ਉਹਨਾਂ ਨੂੰ ਪਲ ਪਲ ਦੇਖਿਆ ਵਾ, ਉਹਨਾਂ ਨੂੰ ਹੈਲਪ ਕਰਦਿਆਂ ਨੂੰ, ਔਰ ਆਸਟ੍ਰੇਲੀਆ ਵੀ ਹੈਲਪ ਕਰਦੇ ਨੇ, ਇੰਡੀਆ ਵੀ ਹੈਲਪ ਕਰਦੇ ਨੇ। ਬਹੁਤ ਹੀ ਨਾਈਸ ਪਰਸਨ ਨੇ। ਗੱਲ ਮੁੱਦਾ ਕੀ ਆ? ਮੁੱਦਾ ਇਹ ਹੈ ਕਿ ਉਹਨਾਂ ਦਾ ਬੇਟਾ ਹੈਰੀ, ਉਹਨਾਂ ਨੇ ਆਸਟ੍ਰੇਲੀਆ ਸ਼ੁਰੂ ਕੀਤਾ YouTube ਦੇ ਉੱਤੇ, ਉਹਦਾ ਨਾਮ ਹੈ Panjabi Pod। Panjabi Pod ਇਹ ਚੈਨਲ ਹੈ। ਔਰ ਕੋਈ ਇੱਦਾਂ ਦੀ ਐਡ ਨਹੀਂ ਹੈਗੀ, ਕੋਈ ਮੇਰੀ ਇਹ ਪ੍ਰਮੋਸ਼ਨ ਕੋਈ ਪੈਸਿਆਂ ਪਿੱਛੇ ਵਾਲੀ ਐਡ ਨਹੀਂ। ਜਿਹੜਾ ਇਹ ਚੈਨਲ ਵੀ ਇਹਨਾਂ ਨੇ ਮਤਲਬ ਸ਼ੁਰੂ ਕੀਤਾ ਨਾ, ਮੇਰੀ ਸੰਖੇਪ ਦੇ ਵਿੱਚ ਗੱਲ ਹੁੰਦੀ ਰਹਿੰਦੀ ਆ, ਇਹ ਵੀ ਚੰਗੀ ਸੋਚ ਦਾ ਚੈਨਲ ਆ। ਮਤਲਬ ਇਹ ਨਹੀਂ ਹੈਗਾ ਕਿ ਚੈਨਲ ਸ਼ੋਅ ਮਤਲਬ ਬਣਾ ਲਿਆ ਤੇ ਪੈਸਿਆਂ ਪਿੱਛੇ ਬਣਾ ਲਿਆ। ਪੈਸੇ ਦੀ ਕਮੀ ਨਹੀਂ ਹੈਗੀ ਇਹਨਾਂ ਕੋਲੇ। ਇਹਨਾਂ ਦਾ ਮੁੱਦਾ ਕੀ ਆ? ਲੋਕਾਂ ਨੂੰ ਕੁਝ ਦੱਸੀਏ, ਕੋਈ ਚੰਗੀ ਸੋਚ ਬਾਰੇ ਜਾਣੂ ਕਰਾਇਆ ਜਾਵੇ। ਬਹੁਤ ਵਧੀਆ ਚੈਨਲ ਚੱਲ ਰਿਹਾ ਇਹਨਾਂ ਦਾ। ਵਧੀਆ ਵਧੀਆ ਇਨਸਾਨ ਇੱਥੇ ਪੋਡ, ਮਤਲਬ ਬਹੁਤ ਵਧੀਆ ਪੋਡਕਾਸਟਿੰਗ ਚੈਨਲ ਆ। ਤੁਸੀਂ ਜ਼ਰੂਰ ਇਹਨੂੰ ਸਬਸਕ੍ਰਾਈਬ ਕਰੋ ਜਿਹੜੇ ਮੈਨੂੰ ਕਰਦੇ ਨੇ। ਇਹਦਾ ਲਿੰਕ ਵੀ ਮੈਂ ਤੁਹਾਨੂੰ ਸ਼ੇਅਰ ਕਰ ਰਿਹਾ, ਇੱਕ ਵਾਰੀ ਜ਼ਰੂਰ ਸੁਣਿਓ, ਪਰ ਇੱਕ ਵਾਰੀ ਜ਼ਰੂਰ ਇਹਨਾਂ ਨੂੰ ਸਬਸਕ੍ਰਾਈਬ ਕਰੋ। ਜੈ ਮਾਤਾ ਦੀ ਜੀ।